ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਨੇ ਜੋ ਮਰਨ ਵਰਤ ਰੱਖਿਆ, ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅੱਜ ਬਾਜਵਾ ਸਾਹਿਬ ਵੀ ਪਹੁੰਚੇ ਆ, ਵਿਰੋਧੀ ਧਿਰ ਦੇ ਨੇਤਾ, ਤੇ ਦੁਨੀਆ ਦਾ ਵੀ ਬਹੁਤ ਵੱਡਾ ਇਕੱਠ ਹੋ ਗਿਆ। ਬਾਕੀ ਜਿਹੜੀਆਂ ਜਥੇਬੰਦੀਆਂ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਵੀ ਜ਼ਰੂਰ ਪਹੁੰਚਣਾ ਚਾਹੀਦਾ। ਇਹ ਟਾਈਮ ਹੀ ਹੁੰਦਾ, ਇਹ ਟਾਈਮ ਇਹਨਾਂ ਨੂੰ ਖਿਝਾਉਣਾ ਨਹੀਂ ਚਾਹੀਦਾ ਤੇ ਆ ਕੇ ਡੱਲੇਵਾਲ ਸਾਹਿਬ ਦੀ ਹਮਾਇਤ ਕਰਨੀ ਚਾਹੀਦੀ ਆ। ਜਦੋਂ ਬੰਦਾ ਮਰਨ ਵਰਤ ਤੇ ਬਹਿ ਗਿਆ, ਫਿਰ ਪਿੱਛੇ ਕੀ ਰਹਿ ਗਿਆ? ਬਾਕੀ ਗੱਲ ਇਹ ਆ ਵੀ ਸੰਗਤਾਂ ਬਹੁਤ ਜ਼ਿਆਦੀਆਂ ਨੇ, ਵੱਡੀ ਮਾਤਰਾ ਵਿੱਚ ਆ ਜੀ। ਘੱਟੋ ਘੱਟ ਖਨੌਰੀ ਤੋਂ ਲੈ ਕੇ, ਢਾਬੀ ਤੋਂ ਲੈ ਕੇ ਬਾਰਡਰ ਤੱਕ ਪੂਰਾ ਵੱਡਾ ਇਕੱਠ ਆ ਜੀ। ਕਿਸਾਨਾਂ ਨੇ ਕਈ ਥਾਂ ਤਾਂ ਪੱਕੇ ਤੰਬੂ ਲਾ ਲਏ ਨੇ, ਘਰ ਵਾਂਗੂ ਘਰ ਬਣਾ ਲਏ ਨੇ ਤੇ ਬਹੁਤ ਸੰਗਤਾਂ ਦਾ ਇਕੱਠ ਆ ਭਾਰੀ। ਬਾਕੀ ਹੁਣ ਸੈਂਟਰ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਗਰੰਟੀ ਕਰੇ। ਜਦੋਂ ਦੀ ਬੀਜੇਪੀ ਆਈ ਹੈ, ਇਹਦੀਆਂ ਮਾੜੀਆਂ ਨੀਤੀਆਂ ਨੇ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਖਤਮ ਕਰ ਦਿੱਤੇ ਨੇ ਤੇ ਨੀਤੀ ਵੀ ਉਹਨਾਂ ਦੀ ਇਹੀ ਆ ਵੀ ਇਹਨਾਂ ਜਿਹੜੇ ਥੱਲੜੇ ਪੱਧਰ ਦੇ ਲੋਕ ਆ, ਇਹਨਾਂ ਨੂੰ ਖਤਮ ਕਰ ਦਿਓ ਤੇ ਕਾਰਪੋਰੇਟ ਘਰਾਣੇ ਅੱਗੇ ਲਿਆਓ। ਸਾਧ ਸੰਗਤ ਜੀ, ਆਪਾਂ ਵੀ ਹੁੰਮ ਹੁਮਾ ਕੇ ਪਹੁੰਚੀਏ ਤੇ ਕਿਸਾਨ ਯੂਨੀਅਨਾਂ ਦਾ ਸਾਥ ਦਈਏ ਤੇ ਆਪਣੀਆਂ ਜ਼ਮੀਨਾਂ ਤੇ ਆਪਣਾ ਪੰਜਾਬ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।